ਇਕ ਉੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਉ ਬਾਚ ਬੇਨਤੀ ਚਾਹੀ ਹਮਰੇ ਘਰੋ ਹਾਥ ਦੇ ਰੱਛਾ ਪੂਰਨ ਹੋਏ ਚੇਤ ਕੀ ਇੱਛਾ ਤਵ ਚਰਨਾਂ ਨੰਮ ਰਹੇ ਹਮਾਰਾ ਆਪਣਾ ਜਾਨ ਕਰਉ ਪ੍ਰਤਪਾਰਾ ਆਮਰੇ ਢੋਸਤ ਸਭੈ ਤੁਮ ਕਾ ਬਹੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸੇਖ ਸਭੈ ਕਰਤਾਰਾ ਮੋਰਚਾ ਨੇ ਜਿਗਰ ਤਖਰੀ ਐ ਸਭ ਬੈਰਨ ਕੋ ਆਜ ਸੰਗਰੀ ਐ ਪੂਰਨ ਹੋਏ ਹਮਾਰੀ ਆਸਾ ਤੋਰ ਪੈਨ ਕੀ ਰਹਿ ਪਿਆਸਾ ਤੁਮਹਿ ਚਾੜ ਕੋਈ ਵਰਨਾ ਤੇ ਆਉ ਜੋ ਵਰ ਚਾਹੋ ਸੋ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰਿ ਹੈ ਚੋ ਚੁਨੋ ਸਤਰ ਹਮਾਰੇ ਮਾਰੇ ਹੈ ਆਪ ਹਾਥ ਦੇ ਮੁਝੇ ਅਭਰਿਏ ਮਰਨ ਕਾਲ ਕਾਸਰਾ ਸਨਿਵਰਿਏ ਹੋ ਜੋ ਸਦਾ ਹਮਾਰੇ ਪੱਛਾ ਸ੍ਰੀ ਅਸੀ ਤੂਜ ਜੋ ਕਰੇ ਹੋ ਰੱਛਾ ਰਾਖਲੇ ਹੋ ਮਹਾਰਾਖਨ ਹਰੇ ਸਹਿਬ ਸੰਤ ਸਹਾਇ ਪਿਆਰੇ ਤੇ ਨੰ ਬੰਦ ਦੁਸ਼ਟਨ ਗਏ ਹੰਤਾ ਤੁਮ ਹੋ ਭਰੀ ਚਤਰ ਦਸ ਗੰਤਾ ਕਾਲ ਪਾਇ ਬ੍ਰਹਮਾ ਬਵਤਰ ਕਾਲ ਪਾਇ ਸਿਵਜੂ ਅਵਤਰ ਕਾਲ ਪਾਇ ਕਰ ਪੇਸਨ ਪ੍ਰਕਾਸਾ ਸਗਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੂਥੀਓ ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਚਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੁਇਗਰੂ ਸਮਝੀ ਹੋ ਹਮਾਰਾ

ਜਬ ਹੋਤ ਕਰ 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 ਤਾਰਾ ਪ੍ਰਜਾਤਰਤ ਤਬ ਦੇਹ ਅਪਾਰਾ ਜਪਾ ਕਰ ਕਰਤ ਹੋ ਗਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ ਜੇਤੇ ਪਦਨ ਸ੍ਰੇਸ਼ਟ ਸਭ ਤਾਰੇ ਆਪ ਆਪਣੀ ਪੂਜ ਉਚਾਰੈ ਤੁਮ ਸਭ ਹੀ ਤੇ ਰਹਿ ਤੰਦਰਾਲਮ ਜਨਤ ਬੇਦ ਭੇਦ ਅਰ ਆਲਮ ਨਰਨ ਕਾਰ ਨਰਭ ਕਾਰ ਨਰਦੰਬ ਆਦ ਅਨੀਲ ਅਨਾਦ ਸੰਬ ਰਾ ਕਾਮੋਣ ਉਚਾਰਤ ਭੇਦਾ ਜਾ ਕੋ ਪੇਵਨ ਭਾਵਤ ਬੇਦਾ ਤਾ ਕੋਕਰ ਪਾਹਨ ਹਨੁ ਹਨੁਮਾਨਤ ਮਹਾ ਮੋੜ ਕਛ ਭੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸੇਵ ਨਰਨਕਾਰ ਕਾ ਜੀ ਨਤਨੇ ਪਵ ਆਪਾ ਪਪਨੀ ਪੁਤ ਹੈ ਜੇ ਤੀਵਰ ਨਤ ਪੈਨ ਪੈਨ ਤੋ ਹੈ ਤੇਤੀ ਸਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਤ ਸਜਾ ਪ੍ਰਥਮ ਸੰਸਾਰਾ ਏਕ ਰੂਪਾ ਨੂ ਪਸਰੂ ਪਾਰੰਕ ਪਿਵਰਾ ਵਨਹੀ ਪੂਪਾ ਅੰਟ ਜੇ ਜਿਰਚ ਸੇ ਤਜ ਕੀਨੀ ਉਤ ਪੁਜ ਖਾਨ ਬਹਰ ਰਚ ਦੇੰਨੀ ਕਹੂ ਕੋਲ ਰਾਜਾ ਹਵੇ ਬੈਠਾ ਕਹੂ ਸਿਮਟ ਪਿਆ ਸੰਘਰੇ ਕੈਠਾ। ਸਾਗਰੇ ਸ੍ਰੇਸ਼ਟ ਦਿਖਾਇਆ ਚੰਪਵ ਆਦ ਜੁਗਾਦ ਸਰੂਪ ਸਿਆਮ। ਭਵ ਅਵਰਚਾ ਮੇਰੇ ਤਮ ਗਰੋ ਸਿਖ ਉਬਾਰ ਅਸਿਖ ਸਿਖ ਗਰੋ। ਦੁਸਤ ਜਿਤੇ ਅਠਵਤ ਉਤਪਾਤਾ ਸਕਲੰ ਬਲੇਚ ਗਰੋ ਰਨ ਘਾਤਾ। ਜੀ ਆਸੀ ਤੂਜ ਤਵਸਰਨੀ ਪਰੇ ਤਨ ਕੇ ਦੁਸਤ ਸੁਗਤ ਹਵਰੇ। ਪਰਖ ਜਵਨ ਪਗ ਭਰੇ ਤਹਰੇ ਤਨ ਕੇ ਤੁਮ ਸੰਕਟ ਸਵਡਾਰੇ। ਜੋ ਕਲ ਕਉ ਇਕ ਬਾਰ ਤਿਆਹ ਤਾਕੇ ਕਾਲ ਨਿਕਟਨੇ ਆਹ ਰੱਛਾ ਹੋਏ ਤਾਹੇ ਸਭ ਗੱਲ ਡੁਸਟ ਅਰੇ ਤ੍ਰੇਤ ਕਾਲਾ ਕਰਪਾ ਤੇ ਇਸ ਕਦਨਾ ਚਾਹੇ ਨਿਹਰੇ ਹੋ ਤਾਕੇ ਤਾਪ ਤਾ ਨ ਕਮਹਰਹ ਰੈਤ ਸਹਿਤ ਕਰਮੋ ਸਭ ਹੋਈ ਡੁਸਟਿ chavs ਸਕੇ ਨਾ ਕੋਈ ਇਕ ਬਾਰ ਜੰਤ ਮੈਂ ਸੰਭਾਰਾ ਕਾਲ ਫਾਸਤੇ ਤਾਹੇ ਉਬਾਰਾ ਜੰਤਰ ਨਾਮ ਤੇਹਰੋ ਕਹਾ ਦਾਰਦ ਡੋਸਟ ਦੋ ਤਿਰਹਾ ਤਾਰਗਕੇ ਤਵ ਸਰਨ ਤੇ ਹਾਰੀ ਆਪ ਹਾਥ ਦੇ ਲਹੁ ਬਾਰੇ ਕਰ ਬਠੋਰਮ ਹੋ ਸਹਾਈ ਦੋਸਤ ਦੋਗਤੇ ਦੇਹੁ ਬਚਾਈ ਇੱਕ ਉੰਕਾਰ ਸ੍ਰੀ ਵਾਹਿਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਉ ਬਾਚ ਬੇਨਤੀ ਚਾਹੀ ਹਮਰੇ ਘਰੋ ਹਾਥ ਦੇ ਰੱਛਾ ਪੂਰਨ ਹੋਏ ਚੇਤਕੀ ਇੱਛਾ ਤਵ ਚਰਨਾਂ ਨੂੰ ਮੰਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਆਮਰੇ ਦੂਸਤ ਸਭਾ ਤੁਮ ਕਾਵ ਹੋ ਆਪ ਹਾਥ ਦੇ ਮਿਹ ਬਚਾਵ ਹੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰਚਾ ਨੇ ਜਿਗਰ ਤਖਰੀ ਐ ਸਭ ਬੈਰਨ ਕੋ ਆਜ ਸੰਗਰੀ ਐ ਪੂਰਨ ਹੋਏ ਹਮਾਰੀ ਆਸਾ ਤੋਰ ਪਯਨ ਕੇ ਰਹਿ ਪਿਆਸਾ ਤੁਮਹਿ ਚਾੜ ਕੋਈ ਵਰਨਾ ਤੇ ਆਉ ਜੋ ਵਰ ਚਾਹੋ ਸੁ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰਿ ਹੈ ਚੋ ਚੁਨ ਸਤਰ ਹਮਾਰੇ ਮਾਰੇ ਹੈ ਆਪ ਹਾਥ ਦੇ ਮੁਝੇ ਅਬਰ ਇਹ ਮਰਨ ਕਾਲ ਕਾਤਰਾ ਸਨੀ ਵਰਿਐ ਹੂ ਜੋ ਸਦਾ ਹਮਾਰੇ ਪੱਛਾ ਸ੍ਰੀ ਅਸੀ ਤੂਜ ਜੋ ਕਰੇ ਹੋ ਰਚਾ ਰਾਖ ਲੈ ਹੋ ਮਹਾਰਖਨ ਹਰੇ ਸੈਭ ਸੰਤ ਸਹਾਈ ਪਿਆਰੇ ਤੇ ਨ ਬੰਦ ਦੁਸਤਨ ਗਏ ਹੰਤਾ ਤੁਮ ਹੋ ਬਰੀ ਚਤਰ ਦਸ ਗੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸੇਵ ਜੂ ਆਵਤਰਾ ਕਾਲ ਪਾਇ ਕਰ ਪੇਸਨ ਪ੍ਰਕਾਸਾ ਸਗਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੂਥੀਓ ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਚਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੁਇਗਰੂ ਸਮਝੀ ਹੋ ਹਮਾਰਾ

ਜਾਗੋ ਤਕਰ ਕਰ ਕਰ ਤਾਰਾ ਪ੍ਰਚਾਰਤ ਤਬ ਦੇਹ ਅਪਾਰਾ ਜਪਾ ਕਰ ਕਰਤ ਹੋ ਗਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ ਜੇਤੇ ਬਦਨ ਸ੍ਰੇਸ਼ਟ ਸਭ ਉਤਾਰੇ ਆਪ ਆਪਣੀ ਪੂਜੋ ਚਾਰੇ ਤੁਮ ਸਭ ਹੀ ਤੇ ਰਹਿ ਤੰਦਰਾਲਮ ਜਾਨਤ ਬੇਦ ਭੇਦ ਅਰ ਆਲਮ ਨਰਨ ਕਾਰ ਨਰਭ ਕਾਰ ਨਰਦੰਬ ਆਦ ਅਨੀਲ ਅਨਾਦ ਸੰਬ ਤਾ ਕਾ ਮੂੜ ਉਚਾਰਤ ਭੇਦਾ ਜਾ ਕੋ ਪੇਵਨ ਭਾਵਤ ਬੇਦਾ ਤਾ ਕੋ ਘਰ ਪਾਹਨ ਹਨੁਮਾਨਤ ਮਹਾ ਮੋੜ ਕਛ ਭੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰਨਕਾਰ ਕਾ ਜੀ ਨਤ ਨੇ ਪਵ ਆਪ ਆਪਨੇ ਬੁੱਧ ਹੈ ਜੇ ਤੀ ਵਰਨਤ ਪੈਨ ਪੈਨ ਤੁਹੇ ਤੇਤੀ ਅਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਤ ਸਜਾ ਪ੍ਰਤਮ ਸੰਸਾਰ ਏਕ ਰੂਪ ਅਨੂਪ ਸਰੂਪ ਪਾਰੰਗ ਪਿਉ ਰਾਵਨਹੀ ਪੂਪਾ ਅੰਟ ਜੇ ਜਿਹਰ ਚੇ ਸੇਤ ਜਕੀਨੀ ਉਤਪੂਜ ਖਾਨ ਬਾਹਰ ਰਚ ਦੇਨੀ कहुं बोल राजा हवा बैठा कहू सिमट प्यास घरे बैठा कागरे श्रेष्ठ दिखाए चंपव आद जुगाद स्वरूप स्याम भाव अवरच मेरे तम गुरु सिखु बार आ सिख गुरु दुष्ट जते अठवत उत्पाता सकल अमले गुरु रण दाता जी असि तुजत अवसरनि परे तन्न के दुष्ट दुगतह वैमरे पुरख जवन पग परे तिहारे तन के तुम संकट सवढारे ਜੋ ਕਾਲ ਕੋ ਇਕ ਬਾਰਤ ਹੈ ਤਾਕੇ ਕਾਲ ਨਿਕਟਨੇ ਆਹ ਹੈ ਰੱਛਾ ਹੋਏ ਤਾਹੇ ਸਭ ਗੱਲ ਡੋਸਟ ਅਰੇ ਕਰਤਿ ਕਾਲਾ ਕਰਪਾ ਦ੍ਰਿਸ਼ਟਾ ਨਾ ਚਾਹੀ ਨਿਹਰੇ ਹੋ ਤਾਕੇ ਤਾਪ ਤਨ ਕਮੋਹਰ ਹੋ ਕਰਤ ਸੇਤ ਘਰਮੋ ਸਭ ਹੋਈ ਡੋਸਟ ਖਵਛੈ ਸਕੈ ਨਾ ਕੋਈ ਇਕ ਬਾਰ ਜੰਤ ਮੈਂ ਸੰਭਾਰਾ ਕਾਲ ਫਾਸਤੇ ਤਾਹੇ ਉਬਾਰਾ ਜੰਤਰ ਨਾਮ ਤੇਹਰੋ ਕਹਾ ਦਰਦ ਡੋਸਟ ਦਉ ਤਿਰਹਾ ਕਾਰਗ ਕੇਤ ਮੈ ਸਰਨ ਅਤੀਹਾਰੀ ਆ ਪਹਾਤ ਦੇ ਲਹੋ ਉਬਾਰੇ ਸਰਬ ਧਰਮ ਹੋ ਸਹਾਇ ਦੋਸਤ ਦੋਗਤੇ ਦੇ ਹੋ ਬਚਾਈ ਇੱਕ ਉੰਕਾਰ ਸ੍ਰੀ ਵਾਹਿਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਉ ਬਾਚ ਬੇਨਤੀ ਚਾਹ ਪਈ ਹਮਰੇ ਘਰੋ ਹਾਤ ਦਰਚਾ ਪੂਰਨ ਹੋਏ ਚੇਤਕੀ ਇਛਾ ਤਵ ਚਰਨਾਂ ਨੂੰ ਮੰਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਆਮਰੇ ਦੋਸਤ ਸਭਾ ਤੁਮ ਕਾ ਬੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰੋ ਚਾਨੈ ਜਿਗਰ ਤਖਰੀਐ ਸਭ ਬੈਰਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਪਯਨ ਕੀ ਰਹਿ ਪਿਆਸਾ ਤੁਮਹਿ ਚਾੜ ਕੋਈ ਵਰਨਾ ਤੇ ਆਉ ਜੋ ਵਰ ਚਾਹੋ ਸੁ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰਿ ਹੈ ਚੋ ਚੁਨ ਸਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝੇ ਵਰਿਆ ਮਰਨ ਕਾਲ ਕਾਸਰਾ ਸਨੀਵਰੀਐ ਹੋ ਜੋ ਸਦਾ ਹਮਾਰੇ ਪੱਛਾ ਸ੍ਰੀ ਅਸ ਤੂਜ ਜੋ ਕਰੇ ਹੋ ਰਖਾ ਰਾਖਲੇ ਹੋ ਮਹਾਰਖਨ ਹਰੇ ਸੇਬ ਸੰਤ ਸਹਾਇ ਪਿਆਰੇ ਤੇ ਨ ਬੰਦ ਦੁਸ਼ਟ ਨਗੇ ਹੰਤਾ ਤੁਮ ਹੋ ਬਰੀ ਚਤਰ ਦਸ ਗੰਤਾ ਤਾਲ ਪਾਏ ਬ੍ਰਹਮਾ ਬਬਤਰ ਕਾਲ ਪਾਏ ਸੇਵਜੂ ਅਵਤਰ ਕਾਲ ਪਾਏ ਕਰ ਪੇਸਨ ਪ੍ਰਕਾਸ਼ਾ ਸਗਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੂਥੀਓ ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈਤ ਜਚਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੁਇਗਰੂ ਸਮਝੀ ਹੋ ਹਮਾਰਾ

ਜਾਬ ਹੋਤ ਕਰ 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 ਤਾਰਾ ਪਰ ਜਾਤਰਤ ਤਬ ਦੇਹ ਅਪਾਰਾ ਜਪਾ ਕਰ ਕਰਤ ਹੋਗ ਬਹੁ ਤੁਮੈ ਮਿਲਤ ਦੇਹ ਤਰ ਸਭ ਹੂੰ ਜੇਤੇ ਬਦਨ ਸ੍ਰੇਸ਼ਟ ਸਭ ਧਾਰੇ ਆਪ ਆਪਣੀ ਪੂਜੋ ਚਾਰੇ ਤੁਮ ਸਭ ਹੀ ਤੇ ਰਹਿ ਤੰਦਰਾਲਮ ਜਾਨਤ ਬੇਦ ਭੇਦ ਅਰ ਆਲਮ ਨਰਨ ਕਾਰਨ ਰਵ ਕਾਰਨ ਰਦਾਂਬ ਆਦ ਅਨੀਲ ਅਨਾਦ ਸੰਬ ਤਾ ਕਾ ਮੂੜ ਉਚਾਰਤ ਭੇਦਾ ਜਾ ਕੋ ਪੇਵ ਨ ਭਾਵਤ ਬੇਦਾ ਤਾ ਕੋ ਘਰ ਪਾਹਨ ਹਨੁਮਾਨਤ ਮਹਾ ਮੋੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਤ ਸਦਾ ਸੇਵ ਨਰਨੰਕਾਰ ਕਾ ਜੀ ਨਤਨੇ ਪਵ ਆਪਾ ਪਪਨੀ ਪੁਤ ਹੈ ਜੇਤੀ ਵ੍ਰਤ ਨਤ ਪੈਨ ਪੈਨ ਤੋ ਹੈ ਤੇਤੀ ਸਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਤ ਸਚਾ ਪ੍ਰਥਮ ਸੰਸਾਰਾ ਇਕਾ ਰੂਪਾ ਨੂਪਸ ਰੂਪਾਰੰਕ ਪਿਵਰਾ ਵਨਹੀ ਪੂਪਾ ਅੰਟ ਜੇ ਜਿਰਛ ਸੇ ਤਜ ਕੀਨੀ ਉਤਪੁਜ ਖਾਨ ਬਹਰ ਰਚ ਦੇੰਨੀ कहु कोलरज हवै बैठा कहू सिमट प्यास घरे कैठा तागरे श्रेष्ठ दिखाय चंपव आद जुगाद स्वरूप स्याम भाव अवरच मेरे तम गुरु सिख बार आ सिख गुरु दुष्ट जते अठवत उत्पता सकल अमले गुरु रण दाता जे असि तुजत अवसरनि परय तन के दुष्ट सुगतह वैमरे पुरख जवन पग भरेत हरे तन के तुम संकट सवडारे ਜੋ ਕਲ ਕਉ ਇਕ ਬਾਰਤ ਹੈ ਤਾਕੇ ਕਾਲ ਨਿਕਟਨੇ ਆਇ ਹੈ ਰਚਾ ਹੋਇ ਤਾਹੇ ਸਭ ਗੱਲ ਡੁਸਟ ਅਰੇ ਤ੍ਰੇਤਕਾਲਾ ਕਰਪਾ ਦ੍ਰਿਸ਼ਟਾ ਨਾ ਚਾਹੇ ਨਿਹਰੇ ਹੋ ਤਾਕੇ ਤਾਪ ਤਨ ਕਮੋਹਰ ਹੋ ਕਰਤ ਸੇਤ ਗਰਮੋ ਸਭ ਹੋਈ ਡੁਸਟ ਖਵਛੈ ਸਕੈ ਨਾ ਕੋਈ ਇਕ ਬਾਰਜੰਤ ਮੈ ਸੰਬਾਰਾ ਕਾਲ ਫਾਸਤੇ ਤਾਹੇ ਉਬਾਰਾ ਜੰਤਰ ਨਾਮ ਤੇਹਰੋ ਕਹਾ ਦਰਦ ਡੋਸਟ ਦੋ ਤਿਰਹਾ ਕਾਰਗ ਕੇਤ ਮੈ ਸਰਨ ਅਤੀ ਹਾਰੀ ਆਪ ਹਾਥ ਦੇ ਲਹੋ ਬਾਰੇ ਸਰਬ ਧਰਮੋ ਹੋ ਸਹਾਇ ਦੋਸ਼ ਦੋਗਤੇ ਦੇਹ ਬਚਾਈ ਇੱਕ ਉੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਉ ਬਾਤ ਬੇਨਤੀ ਚਾਹੀ ਹਮਰੇ ਘਰੋ ਹਾਥ ਦਰਚਾ ਪੂਰਨ ਹੋਏ ਚੇਤਕੀ ਇਛਾ ਤਵ ਚਰਨ ਨੰਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਿ ਪਾਰਾ ਆਮਰੇ ਦੋਸਤ ਸਭਾ ਤੁਮ ਕਾ ਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰਚਾ ਨੇ ਜਿਗਰ ਤਖਰੀਐ ਸਭ ਬੈਰਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭੈਨ ਕੀ ਰਹ ਪਿਆਸਾ ਤੁਮਹਿ ਚਾੜ ਕੋਈ ਵਰਨਾ ਤੇ ਆਉ ਜੋ ਵਰ ਚਾਹੋ ਸੁ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰਿ ਹੈ ਚੁੰਨ ਚੁੰਨ ਸਤਰ ਹਮਾਰੇ ਮਾਰੇ ਹੈ ਆਪ ਹਾਥ ਦੇ ਮੁਝੇ ਅਭਿਯ ਮਰਨ ਕਾਲ ਕਾਸਰਾ ਸਨਿਵਰੀਐ ਹੋ ਜੋ ਸਦਾ ਹਮਾਰੇ ਪੱਛਾ ਸ੍ਰੀ ਅਸੀ ਤੂਜ ਜੋ ਕਰੇ ਹੋ ਰਛਾ ਰਾਖਲੇ ਹੋ ਮਹਾਰਾ ਕਨਹਰੇ ਸਹਿਬ ਸੰਤ ਸਹਾਇ ਪਿਆਰੇ ਤੇ ਨ ਬੰਦ ਦੁਸ਼ਤਨ ਗਏ ਹੰਤਾ ਤੁਮ ਹੋਵਰੇ ਚਤਰ ਦਸ ਗੰਤਾ ਕਾਲ ਪਾਏ ਬ੍ਰਹਮਾ ਬਬਤਰਾ ਕਾਲ ਪਾਏ ਸੇਵਜੂ ਅਵਤਰਾ ਕਾਲ ਪਾਏ ਕਰ ਪੇਸਨ ਪ੍ਰਕਾਸ਼ਾ ਸਗਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੂਥੀਓ ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈਤ ਜਚਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੁਇਗਰੂ ਸਮਝੀ ਹੋ ਹਮਾਰਾ

ਜਾਪ ਹੋਤ ਕਰ ਕਰਾ ਕਰ ਤਾਰਾ ਪਰ ਚਾਤਰਤ ਤਬ ਦੇਹ ਅਪਾਰਾ ਜਪਾ ਕਰ ਕਰਤ ਹੋ ਗਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ ਜੇਤੇ ਪਦਨ ਸ੍ਰੇਸ਼ਟ ਸਭ ਤਾਰੇ ਆਪ ਆਪਣੀ ਪੂਜੋ ਚਾਰੈ ਤੁਮ ਸਭ ਹੀ ਤੇ ਰਹਿ ਤੰਦਰਾਲਮ ਜਾਨਤ ਬੇਦ ਭੇਦ ਅਰ ਆਲਮ ਨਰਨ ਕਾਰ ਨਰਵ ਕਾਰ ਨਰਦੰਬ ਆਦ ਅਨੀਲ ਅਨਾਦ ਸਭ ਤਾ ਕਾ ਮੂੜ ਉਚਾਰਤ ਭੇਦਾ ਜਾ ਕੋ ਪੇਵਨ ਭਾਵਤ ਬੇਦਾ ਤਾ ਕੋਕਰ ਪਾ ਹਨ ਹਨੁਮਾਨਤ ਮਹਾ ਮੋੜ ਕਛ ਭੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸੇਵ ਨਰਨਕਾਰ ਕਾ ਚੀਨਤ ਨੇ ਪਵ ਆਪਾ ਪਪਨੀ ਬੁਤ ਹੈ ਜੇ ਤੀਵਰ ਨਤ ਪੈਨ ਪੈਨ ਤੋ ਹੈ ਤੇਤੀ ਸਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਤ ਸਜਾ ਪ੍ਰਥਮ ਸੰਸਾਰਾ ਇਕ ਰੂਪਾ ਨੂਪਸ ਰੂਪਾਰੰਕ ਪਿਵਰਾ ਵਨਹੀ ਪੂਪਾ ਅੰਟ ਜੇ ਜਿਰਚ ਸੇ ਤਜ ਕੀਨੀ ਉਤ ਪੂਜ ਖਾਨ ਬਹਰ ਰਚ ਦੇੰਨੀ ਕਹੋ ਕੋਲ ਰਾਜਾ ਹਵੇ ਬੈਠਾ ਕਹੋ ਸਿਮਟ ਭਿਆਸ ਸੰਗਰੇ ਬੈਠਾ ਸਾਗਰੇ ਸ੍ਰੇਸ਼ਟ ਦਿਖਾਇਆ ਚੰਪਵ ਆਦ ਜਗਾਤ ਸਰੂਪ ਸਿਆਮ ਭਵ ਅਵਰਚਾ ਮੇਰੇ ਤਮ ਗਰੋ ਸਿਖ ਉਬਾਰਾ ਸਿਖ ਗਰੋ ਦੁਸ਼ਟ ਜਿਤੇ ਅਠਵਤ ਉਤਪਾਤਾ ਸਕਲੰਬਲੇ ਚ ਗਰੋ ਰੰਧਾਤਾ ਜੀ ਅਸੀ ਤੂਜ ਤਵਸਰਨੀ ਪਰੇ ਤਨ ਕੇ ਦੁਸ਼ਟ ਸੁਗਤ ਹਵਰੇ ਪਰਖ ਜਵਨ ਪਗ ਭਰੇ ਤਹਰੇ ਤਨ ਕੇ ਤੁਮ ਸੰਕਟ ਸਵਢਾਰੇ ਜੋ ਕਾਲ ਕੋ ਇਕ ਬਾਰਤ ਹੈ ਤਾ ਕੇ ਕਾਲ ਨਿਕਟਨੇ ਆਹ ਹੈ ਰੱਛਾ ਹੋਏ ਤਾਹੇ ਸਭ ਗੱਲ ਡੁਸਟ ਅਰੇ ਕਰਤਿ ਕਾਲਾ ਕਰਪਾ ਦ੍ਰਿਸ਼ਤਾ ਨਾ ਜਾਹੇ ਨਿਹਰੇ ਹੋ ਤਾ ਕੇ ਤਾ ਪਤਾ ਨਾ ਕਮਹਰਹ ਰਤ ਸੇਤ ਘਰਮੋ ਸਭ ਹੋਏ ਡੁਸਟਿ ਖਵਛ ਸਕੇ ਨਾ ਕੋਈ ਇਕ ਬਾਰ ਜਨਮ ਸੰਮੈ ਸੰਭਾਰਾ ਕਾਲ ਫਾਸਤੇ ਤਾਹੇ ਉਬਾਰਾ ਜਨਰ ਨਾਮ ਤੇਹਰੋ ਕਹਾ ਦਰਦ ਡੋਸਟ ਦੋ ਉਤਰਹਾ ਤਾਰਕ ਕੇ ਤਮੈ ਸਰਨ ਤੇ ਹਾਰੀ ਆਪ ਹਾਥ ਦੇ ਲਹੁ ਬਾਰੇ ਕਰਬ ਧਰਮ ਹੋ ਸਹਾਈ ਦੋਸਤ ਦੋਗਤੇ ਦੇਹੁ ਬਚਾਈ ਇੱਕ ਉੰਕਾਰ ਸ੍ਰੀ ਵਾਹਿਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਉ ਬਾਚ ਬੇਨਤੀ ਚਾ ਪਾਈ ਹਮਰੇ ਘਰੋ ਹਾਥ ਦੇ ਰੱਛਾ ਪੂਰਨ ਹੋਏ ਚੇਤ ਕੀ ਇੱਛਾ ਤਵ ਚਰਨਾਂ ਨੂੰ ਮੰਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਆਮਰੇ ਦੋਸਤ ਸਬਾ ਤਮ ਕਾਵ ਹੋ ਆਪ ਹਾਥ ਦੇ ਮਿਹਬ ਚਾਵ ਹੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸੇਖ ਸਬੈ ਕਰਤਾਰਾ ਮੋਰੋ ਚਾਨੇ ਜਿਗਰ ਤਖਰੀ ਐ ਸਭ ਬੈਰਨ ਕੋ ਆਜ ਸੰਗਰੀ ਐ ਪੂਰਨ ਹੋਏ ਹਮਾਰੀ ਆਸਾ ਤੋ ਰਪੈਨ ਕੀ ਰਹਿ ਪਿਆਸਾ ਤੁਮਹਿ ਚਾੜ ਕੋਈ ਅਵਰਨਾ ਤੇ ਆਉ ਜੋ ਵਰ ਚਾਹੋ ਸੁ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰਿ ਹੈ ਚੋ ਚੁਨ ਸਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝੇ ਅਵਰਿਏ ਮਰਨ ਕਾਲ ਕਾਤਰਾ ਸਨੀਵਰਿਏ ਹੂ ਜੋ ਸਦਾ ਹਮਾਰੇ ਪੱਛਾ ਸ੍ਰੀ ਅਸੀ ਤੂਜ ਜੋ ਕਰੇ ਹੋ ਰੱਛਾ ਰਾਖਲੇ ਹੋ ਮਹਾਰਾ ਕਨਹਰੇ ਸਹਿਬ ਸੰਤ ਸਹਾਇ ਪਿਆਰੇ ਤੇ ਨ ਬੰਦ ਦੁਸ਼ਤਨ ਗਏ ਹੰਤਾ ਤੁਮ ਹੋ ਭਰੀ ਚਤਰ ਦਸ ਗੰਤਾ ਕਾਲ ਪਾਏ ਬ੍ਰਹਮਾ ਬਬਤਰਾ ਕਾਲ ਪਾਏ ਸੇਵ ਜੂ ਅਵਤਰਾ ਕਾਲ ਪਾਏ ਕਰ ਪੇਸਨ ਪ੍ਰਕਾਸ਼ਾ ਸਗਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੂਥੀਓ ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਚਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੁਇਗਰੂ ਸਮਝੀ ਹੋ ਹਮਾਰਾ

ਜਗੋ ਤਕਰ ਕਰ ਕਰ ਤਾਰਾ ਪਰ ਜਾਤਰਤ ਤਬ ਦੇਹ ਅਪਾਰਾ ਜਪਾ ਕਰ ਕਰਤ ਹੋ ਗਬ ਹੂੰ ਤੁਮ ਮੈ ਮਿਲਤ ਦੇਹ ਤਰ ਸਭ ਹੂੰ ਜੇਤੇ ਬਦਨ ਸ੍ਰੇਸ਼ਟ ਸਭ ਧਾਰੇ ਆਪ ਆਪਣੀ ਪੂਜੋ ਚਾਰੈ ਤੁਮ ਸਭ ਹੀ ਤੇ ਰਹਿ ਤੰਦਰਾਲਮ ਜਾਨਤ ਬੇਦ ਭੇਦ ਅਰ ਆਲਮ ਨਰਨ ਕਾਰਨ ਰਵ ਕਾਰਨ ਰਦੰਬ ਆਦ ਅਨੀਲ ਅਨਾਦ ਸਭ ਤਾ ਕਾ ਮੂੜ ਉਚਾਰਤ ਭੇਦਾ ਜਾ ਕੋ ਪੇਵਨ ਭਾਵਤ ਬੇਦਾ ਤਾ ਕੋ ਘਰ ਪਾਹਨ ਹਨੂਮਾਨਤ ਮਹਾ ਮੋੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਤ ਸਦਾ ਸੇਵਨਰਨਕਾਰ ਕਾ ਚੀਨਤ ਨੇ ਪਵ ਆਪਾ ਪਨੀ ਬੁਤ ਹੈ ਜੇ ਤੀਵਰ ਨਤ ਪੈਨ ਪੈਨ ਤਹ ਤੇਤੀ ਸਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਤ ਸਜਾ ਪ੍ਰਥਮ ਸੰਸਾਰਾ ਏਕ ਰੂਪਾ ਨੂ ਪਸਰੂ ਪਾਰੰਕ ਪਿਵਰਾ ਵਨਹੀ ਪੂਪਾ ਅੰਟ ਜੇ ਜਿਰਚ ਸੇ ਤਜ ਕੀਨੀ ਉਤ ਪੂਜ ਖਾਨ ਬਾਹਰ ਰਚ ਦੇੰਨੀ कहुं पोलराज जहवे बैठा कहू सिमट प्यास घरे कैटा कागरे श्रेष्ठ दिखाये चंपव आद जुगाद स्वरूपस्यम भव अवरच मेरे तम क्रोसिक उपारसिक सक्र दुष्ट जिते अठवत उत्पका सकलम् वले च ग्रो रणदाता जी आसी तुज तव वस्त्रनि परे तन्न के दुष्ट दुगतह वमरे पुरख जवन पग भरेत हरे तनके तुम संकट सवढारे ਜੋ ਕਲ ਕਉ ਇਕ ਬਾਰਤ ਹੈ ਤਾਕੇ ਕਾਲ ਨਿਕਟਨੇ ਆਹ ਹੈ ਰੱਛਾ ਹੋਏ ਤਾਹੇ ਸਭ ਗੱਲ ਡੁਸਟ ਅਰੇ ਤੇਤ ਕਾਲਾ ਕਰਪਾ ਦ੍ਰਿਸ਼ਟਾ ਨਾ ਚਾਹੇ ਨਿਗਰ ਹੋ ਤਾਕੇ ਤਾਪ ਤਾ ਨਾ ਕਮੋਹਰਹ ਕਰਤ ਸੇਦ ਘਰਮੋ ਸਭ ਹੋਈ ਡੁਸਟ ਕਿ ਆਵਛੈ ਸਕੈ ਨਾ ਕੋਈ ਇਕ ਬਾਰ ਜੰਤ ਮੈਂ ਸੰਭਾਰਾ ਕਾਲ ਫਾਸਤੇ ਤਾਹੇ ਉਬਾਰਾ ਜੰਤਰ ਨਾਮ ਤੇਹਰੋ ਕਹਾ ਦਰਦ ਡੋਸਟ ਦੋ ਉਤਰਹਾ ਤਾਰਕ ਕੇ ਤ ਮੈਂ ਸਰਨ ਤੇ ਹਾਰੇ ਆਪ ਹਾਥ ਦੇ ਲਹੋ ਬਾਰੇ ਕਰਪਾ ਧਰਮ ਹੋ ਸਹਾਈ ਜੋ ਸਦ ਦੋਗਤੇ ਦੇਹ ਬਚਾਈ